ਅਸੀਂ ਨਾ ਤੇ ਰਾਗਾਂ ਦੇ ਖਿਲਾਫ ਹਾਂ, ਨਿਰਧਾਰਤ ਰਾਗਾਂ ਦੇ ਖਿਲਾਫ ਹਾਂ। ਸਾਨੂੰ ਵੀ ਉਨਾ ਹੀ ਪਿਆਰ ਹੈ ਨਿਰਧਾਰਤ ਰਾਗਾਂ ਦੇ ਨਾਲ ਜਿੰਨਾ ਗੁਰੂ ਪਾਤਸ਼ਾਹ ਨੇ ਬਾਣੀ ਦਰਜ ਕੀਤੀ ਹੈ, ਤੇ ਗੁਰੂ ਪਾਤਸ਼ਾਹ ਦਾ ਹੁਕਮ ਮੰਨਣਾ ਸਾਡਾ ਫਰਜ਼ ਹੈ। ਅਸੀਂ ਵੀ ਉਹਨਾਂ ਰਾਗਾਂ ਵਿੱਚ ਕੀਰਤਨ ਕਰਦੇ ਹਾਂ, ਪਰ ਜਿਹੜੀ ਸਰੋਤੀ ਹੈ ਸੰਗਤ, ਉਹ ਬਹੁਤ ਆਟੇ ਦੇ ਵਿੱਚ ਲੂਣ ਬਰਾਬਰ ਹੈ। ਹਾਂਜੀ, ਤੇ ਸੰਗਤ ਦਾ ਵੀ ਹੁਕਮ ਮੰਨਣਾ ਸਾਡਾ ਫਰਜ਼ ਬਣਦਾ। ਹੁਕਮ ਮੰਨੀਏ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਸੋ ਅਸੀਂ ਰਾਗਾਂ ਨੂੰ ਵੀ ਪਿਆਰ ਕਰਦੇ ਹਾਂ, ਸ਼ਬਦ ਗੁਰੂ ਜੀ ਨੂੰ ਵੀ ਪਿਆਰ ਕਰਦੇ ਹਾਂ, ਵਾਹਿਗੁਰੂ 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 ਸਿਮਰਨ ਨੂੰ ਵੀ ਪਿਆਰ ਕਰਦੇ ਹਾਂ। ਉਹਨਾਂ ਨਾਲ ਆਤਮਿਕ ਬਲਵਾਨਤਾ ਆਉਂਦੀ ਹੈ, ਆਤਮਿਕ ਸਬਰ ਸੰਤੋਖ ਮਿਲਦਾ ਹੈ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਨ ਦੀ ਪ੍ਰੇਰਣਾ ਮਿਲਦੀ ਹੈ। ਤੇ ਸੰਗੀਤ ਕਿਸੇ ਦਾ ਮੁਹਤਾਜ ਨਹੀਂ ਹੈਗਾ। ਬਸੰਤ ਰਾਗ, ਟੋਡੀ ਰਾਗ, ਪੂਰਬੀ ਧਨਾਸਰੀ ਦੀਆਂ ਸੁਰਾਂ ਅਤੇ ਬਸੰਤ ਹਿੰਡੋਲ ਦੀਆਂ ਸੁਰਾਂ ਸੁਮੇਲ ਖਾਂਦੀਆਂ ਨੇ, ਮੇਲ ਕਰਦੀਆਂ ਨੇ। ਹਾਂਜੀ, ਹੁਣ ਜੇ ਕਿਸੇ ਨੇ ਗਜ਼ਲ ਪੂਰਬੀ ਧਨਾਸਰੀ ਵਿੱਚ ਗਾਈ ਹੋਵੇ, ਉਹ ਸ਼ਬਦ ਰਾਗੀ ਸਿੰਘ ਨੇ ਹੈ ਨਾ ਬਸੰਤ ਹਿੰਡੋਲ ਵਿੱਚ ਗਾਇਆ ਹੋਵੇ, ਤੇ ਸੁਣਨ ਵਾਲੇ ਨੂੰ ਭੁਲੇਖਾ ਲੱਗੇਗਾ ਕਿ ਇਹ ਹੈ ਨਾ ਉਸ ਇੱਕ ਦੂਸਰੇ ਦੀ ਤਰਜ਼ ਚੁਰਾਈ ਹੈ। ਪਰ ਗੁਰੂ ਕੇ ਪਿਆਰੇ, ਇਹ ਤਾਂ ਤਰੰਗਾਂ ਨੇ, ਸੰਗੀਤ ਜਿਹੜੀਆਂ ਨੇ ਤਰੰਗਾਂ ਨੇ, ਹਵਾ ਵਿੱਚ ਉੱਡਦੀਆਂ ਹੋਈਆਂ ਤਰੰਗਾਂ, ਇਹਦੇ ਤੇ ਕਿਸੇ ਦਾ ਕਾਬੂ ਨਹੀਂ ਹੈਗਾ। ਤੇ ਨਾਮ ਸਿਮਰਨ ਵੀ, ਉਸ ਅਕਾਲ ਪੁਰਖ ਦਾ ਨਾਮ ਵੀ, ਉਹ ਵੀ ਹੈ ਨਾ ਸਵੰਭੂ ਖੁਦ ਤੋਂ ਪ੍ਰਕਾਸ਼ਮਾਨ ਹੈਗਾ, ਜਿਹੜਾ ਸੈਭੰ ਆਪਣੇ ਆਪ ਤੋਂ ਪ੍ਰਕਾਸ਼ਮਾਨ ਅਕਾਲ ਪੁਰਖ ਜਿਹੜਾ ਹੈਗਾ, ਉਸ ਦਾ ਨਾਮ ਵੀ ਜਿਹੜਾ ਨਾ ਉਹ ਫੜਿਆ ਨਹੀਂ ਜਾ ਸਕਦਾ। ਇਹਨਾਂ ਸੰਗੀਤ ਨੂੰ ਤੇ ਇਹਦਾ ਰਸ ਲਿਆ ਜਾ ਸਕਦਾ, ਅਹਿਸਾਸ ਕੀਤਾ ਜਾ ਸਕਦਾ। ਹੁਣ ਟੋਡੀ ਰਾਗ, ਗੁਜਰੀ ਟੋਡੀ ਨੂੰ ਜਿਹੜੇ ਮੁਸਲਮਾਨ ਕਈ ਐਸੇ ਸੰਗੀਤਕਾਰ ਨੇ, ਜਿਨ੍ਹਾਂ ਵਿੱਚੋਂ ਮੇਰੇ ਉਸਤਾਦ ਅਹਿਮਦ ਹੁਸੈਨ ਮੁਹੰਮਦ ਹੁਸੈਨ ਜੀ ਵੀ ਨੇ, ਜਿਨ੍ਹਾਂ ਕੋਲੋਂ ਮੈਂ ਸਿੱਖਿਆ, ਉਹਨਾਂ ਨੇ ਇੱਕ ਸੁਰ ਲਗਾ ਕੇ, ਪਾ ਲਗਾ ਕੇ ਉਹਨਾਂ ਨੂੰ ਉਹਨਾਂ ਨੇ ਨਾਂ ਰੱਖਿਆ ਮੀਆਂ ਕੀ ਟੋਡੀ। ਹੁਣ ਆਪਾਂ ਗੁਜਰੀ ਟੋਡੀ ਜੇ ਗਾਵਾਂਗੇ ਤੇ ਉਸ ਉਹਦੇ ਵਿੱਚ ਉਹਨਾਂ ਨੇ ਕੋਈ ਗਜ਼ਲ ਗਾਈ ਹੋਵੇਗੀ ਤੇ ਹੈ ਨਾ ਸਰੋਤੇ ਨੇ ਇਹ ਕਹਿਣਾ ਕਿ ਹੈ ਨਾ ਇਹ ਤਾਂ ਹੈ ਨਾ ਗਜ਼ਲ ਦੇ ਉੱਤੇ ਗਾਈ ਹੋਈ ਹੈ। ਸੁਰਾਂ ਰਲਦੀਆਂ ਨੇ, ਰਾਗ ਰਲਦੇ ਨੇ, ਇਹ ਤਰੰਗਾਂ ਨੇ ਜੀ, ਇਹ ਮਨ ਨੂੰ ਹੈ ਨਾ ਕੰਟਰੋਲ ਕਰਨ ਵਾਲੀ। ਹੁਣ ਇਹਨਾਂ ਸੁਰਾਂ ਦੇ ਉੱਤੇ ਹੀ ਜਦੋਂ ਹੈ ਨਾ ਗੰਦ ਪਰੋਸਾਂਗੇ ਤਾਂ ਉਹ ਮਨ ਵਿਚਲਿਤ ਕਰੇਗਾ। ਇਹਨਾਂ ਸੁਰਾਂ ਦੇ ਉੱਤੇ ਹੀ ਜਦੋਂ ਤੁਸੀਂ ਸ਼ਬਦ ਗੁਰੂ ਨੂੰ ਪਰੋਸਦੇ ਆ ਤੇ ਉਹ ਆਤਮਿਕ ਰਸ ਬਲਵੰਤਾ ਪ੍ਰਦਾਨ ਕਰਦਾ ਹੈ ਜੀ। ਸਾਨੂੰ ਕਿਸੇ ਦੇ ਨਾਲ ਕੋਈ ਹੈ ਨਾ ਗਿਲਾ ਸ਼ਿਕਵਾ ਨਹੀਂ ਹੈਗਾ, ਪਰ ਤੁਸੀਂ ਵੀ ਆਪਣੀ ਸੋਚ ਥੋੜ੍ਹੀ ਹੋਰ ਉੱਚੀ ਲੈ ਕੇ ਜਾਓ, ਹੋਰ ਸਾਗਰ ਦੇ ਵਿੱਚ ਗੋਤੇ ਮਾਰੋ, ਸੰਗੀਤ ਦੇ ਸਾਗਰ ਦੇ ਵਿੱਚ, ਗੁਰਬਾਣੀ ਦੇ ਸਾਗਰ ਦੇ ਵਿੱਚ ਚੁੱਭੀਆਂ ਮਾਰੋ, ਕੈਸਾ ਰਸ ਆਊਗਾ, ਕੈਸਾ ਆਨੰਦ ਆਵੇਗਾ। ਤੁਹਾਨੂੰ ਕਿਸੇ ਦੇ ਉੱਤੇ ਕ੍ਰਿਟੀਸਾਈਜ਼ ਕਰਨ ਦਾ ਵਕਤ ਨਹੀਂ ਹੋਏਗਾ ਤੁਹਾਡੇ ਕੋਲ, ਜਦੋਂ ਤੁਸੀਂ ਰਸ ਲੈਣਾ ਸ਼ੁਰੂ ਕਰ ਦੋਗੇ। ਲੋਕ ਅਵਗੁਣਾ ਕੀ ਬੰਨੈ ਗੰਠੜੀ ਗੁਣ ਨਾ ਵਿਹਾਜੇ ਕੋਈ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਐ ਲੋਕੋ, ਗੁਣਾਂ ਦੀਆਂ ਗੰਠੜੀਆਂ ਬਣਨੀਆਂ ਸ਼ੁਰੂ ਕਰੋ। ਗੁਰੂ ਪਾਤਸ਼ਾਹ ਵੀ ਕਹਿੰਦੇ ਨੇ, ਗੁਣ ਹੈ ਕੇ ਸਾਂਝ ਕਰੀਜੈ, ਗੁਣ ਹੈ, ਗੁਣ ਹੈ ਕੇਰੀ ਛੋਡ ਅਵਗੁਣ ਚੱਲੀਏ। ਕਿਸੇ ਦੇ ਵਿੱਚ ਜਿਹੜੇ ਅਵਗੁਣ ਨੇ ਉਹ ਉਹਦੇ ਕੋਲ ਰਹਿਣ ਦਿਓ, ਖਾ ਛੱਡ ਦਿਓ ਉਹਨੂੰ, ਉਹਨਾਂ ਦੇ ਗੁਣ ਗ੍ਰਹਿਣ ਕਰ ਲਓ। ਪਾਤਸ਼ਾਹ ਜੀ ਸਮਝਾਉਂਦੇ ਨੇ ਨਾ, ਗੁਰਬਾਣੀ ਸਮਝਾਉਂਦੀ ਹੈ ਨਾ। ਅਸੀਂ ਕਿੰਨਾ ਕੁ ਚੱਲਦੇ ਹਾਂ ਗੁਰਬਾਣੀ ਦੇ ਉੱਤੇ? ਅਸੀਂ ਅਗਲੇ ਦੇ ਉੱਤੇ ਉਂਗਲ ਕਰਨ ਨੂੰ ਬਹੁਤ ਸ਼ੇਰ ਬਣ ਜਾਂਦੇ ਹਾਂ, ਪਰ ਆਪਣੇ ਆਪ ਵੱਲ ਝਾਤੀ ਮਾਰ ਕੇ ਨਹੀਂ ਦੇਖਦੇ। ਫਰੀਦ ਜੀ ਕਹਿੰਦੇ ਨੇ, ਫਰੀਦਾ ਆਪ ਸਵਾਰੇ ਮੈਂ ਮਿਲੇ। ਆਪਣੇ ਆਪ ਨੂੰ ਮਿਲਣ ਦਾ ਸਮਾਂ ਕੱਢੋ, ਲੋਕਾਂ ਨੂੰ ਮਿਲੀ ਜਾਂਦੇ ਹੋ, ਲੋਕਾਂ ਦੇ ਅਵਗੁਣਾਂ ਨੂੰ ਮਿਲੀ ਜਾਂਦੇ ਹੋ। ਗੁਰੂ ਕੇ ਪਿਆਰਿਓ, ਭਲਿਓ ਲੋਕੋ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਆਪਣੇ ਆਪ ਨੂੰ ਜਦੋਂ ਤੁਸੀਂ ਮਿਲਣਾ ਸ਼ੁਰੂ ਕਰੋਗੇ ਤੇ ਸੁੱਖ ਦੀ ਪ੍ਰਾਪਤੀ ਹੋਏਗੀ। ਤੁਹਾਨੂੰ ਅਨੁਭਵ ਹੋਏਗਾ ਕਿ ਮੇਰੇ ਤੋਂ ਸਿਵਾ ਦੁਨੀਆ ਤੇ ਕੋਈ ਮਾੜਾ ਨਹੀਂ ਹੈਗਾ। ਲੱਗੇਗਾ ਇੱਦਾਂ, ਆਪਣੇ ਆਪ ਤੋਂ ਸਿਵਾ ਕੋਈ ਮਾੜਾ ਨਹੀਂ ਲੱਗੂਗਾ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਕੈਸੀ ਨਿਮਰਤਾ ਦੇ ਪੁੰਜ ਕਹਿੰਦੇ ਨੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਜਿੰਨਾ ਸਮੁੰਦਰ ਵਿੱਚ ਪਾਣੀ ਹੈ ਨਾ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਮੇਰੇ ਵਿੱਚ ਇੰਨੇ ਅਵਗੁਣ ਨੇ। ਗੁਰਬਾਣੀ ਕਹਿੰਦੀ ਹੈ, ਗੁਰੂ ਨਾਨਕ ਦੀ ਬਾਣੀ ਕਹਿੰਦੀ ਹੈ, ਉਹਨਾਂ 'ਚ ਨਿਮਰਤਾ ਹੈ। ਅਸੀਂ ਤਾਂ ਲੋਕਾਂ ਦੇ ਅਵਗੁਣ, ਦੂਸਰਿਆਂ ਦੇ, ਇੱਕ ਦੂਸਰੇ ਦੇ ਅਵਗੁਣ ਫੜੀ ਫਰੋਲੀ ਜਾ ਰਹੇ ਹਾਂ। ਸੋ ਆਪਣੇ ਆਪ 'ਚ ਚੇਂਜਿੰਗ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ।